11/4/2025 ਨੂੰ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਸੀਗਾ। ਸਾਡੇ ਕੋਲ ਉਹ ਦੋ ਅਕਿਊਜ਼ਡ ਅਰੈਸਟਡ ਸੀਗੇ। ਇੱਕ ਦਾ ਨਾਂ ਹੈਗਾ ਜੀ ਪਲਵਿੰਦਰ ਸਿੰਘ ਪਾਲਾ ਤੇ ਦੂਜਾ ਹੈਗਾ ਸੀਗਾ ਜੀ ਬਲਜਿੰਦਰ ਸਿੰਘ। ਇਹ ਦੋਵੇਂ ਅਸੀਂ ਜਦੋਂ ਅਰੈਸਟ ਕੀਤੇ ਸੀ, ਇੱਕ 30 ਬੋਰ ਦੀ ਪਿਸਟਲ ਇਹਨਾਂ ਤੋਂ ਰਿਕਵਰ ਕੀਤੀ ਸੀਗੀ। ਫਿਰ ਬਹੁਤ ਹੀ ਸਾਇੰਟੀਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਪਲਵਿੰਦਰ ਪਾਲਾ ਹੈ, ਇਹਦੇ ਕੋਲੋਂ ਮਿਤੀ 16 ਤਰੀਕ ਨੂੰ ਅਸੀਂ ਇਹਨਾਂ ਚੋਂ ਇੱਕ 32 ਬੋਰ ਪਿਸਟਲ ਤੇ ਹੈਰੋਇਨ ਰਿਕਵਰ ਕੀਤੀ ਸੀਗੀ 523 ਗ੍ਰਾਮ। ਅਸੀਂ ਫੇਰ ਵੀ ਸਸਟੇਨਡ ਐਫਰਟਸ ਕਰਦੇ ਰਹੇ, ਕਿਉਂਕਿ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਅੱਜ ਹੀ ਤੁਸੀਂ ਨਿਊਜ਼ 'ਚ ਸੁਣਿਆ ਹੋਊਗਾ, ਮਾਣਯੋਗ ਡੀਜੀਪੀ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ US based wanted gangster Happy Pashian, ਇਹਨੂੰ FBI ਨੇ ਐਪਰੀਹੈਂਡ ਕੀਤਾ ਹੈ ਤੇ ਇਹਦੇ ਨਾਲ ਇਹ ਟੱਚ 'ਚ ਸੀਗੇ ਤੇ ਸਾਡੀ ਟੀਮ ਨੂੰ ਬੜੀ ਵਧੀਆ ਸਫਲਤਾ ਮਿਲੀ ਜਦੋਂ ਇਹ ਜਿਹੜਾ ਬਲਜਿੰਦਰ ਸਿੰਘ ਹੈ, ਇਹਦੇ ਡਿਸਕਲੋਜ਼ਰ ਤੇ ਇਹਦੇ ਘਰੋਂ ਅਸੀਂ ਇੱਕ ਹੈਂਡ ਗ੍ਰੇਨੇਡ ਬਰਾਮਦ ਕੀਤਾ ਹੈ ਤੇ ਉੱਥੇ ਹੀ 183 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਥਾਣਾ ਰਮਦਾਸ ਵਿੱਚ ਹੀ ਇਹਦੇ ਹੈਪੀ ਪਸ਼ੀਏ ਦੇ ਚਾਰ ਸਾਥੀਆਂ ਨੂੰ ਪਹਿਲਾਂ ਵੀ ਫੜਿਆ ਸੀਗਾ। ਉਹ ਵੀ ਹੈਰੋਇਨ ਦਾ ਧੰਦਾ ਕਰ ਰਹੇ ਸੀਗੇ, ਉਹਨਾਂ ਕੋਲੋਂ ਵੀ 1.5 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ। ਤੇ ਇਹ ਜਿਹੜਾ ਗ੍ਰੇਨੇਡ ਹੈਗਾ, ਇਹ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਪਬਲਿਕ ਜਿਹੜੀ ਸਰਾਊਂਡਿੰਗਸ ਹੈ, ਉੱਥੇ ਇਹਨਾਂ ਨੇ ਥਰੋ ਕਰਕੇ ਲੋਕਾਂ ਨੂੰ ਜਿਹੜੇ ਦਹਿਸ਼ਤ ਪਾਉਣਾ ਸੀਗਾ। ਤੇ ਇਹ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੀ ਟੀਮ ਨੇ ਇਹਨਾਂ ਨੂੰ ਪਹਿਲਾਂ ਹੀ ਐਪਰੀਹੈਂਡ ਕਰਕੇ ਤੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਜਿਹੜੇ ਸੀਗੇ, ਜਿਹੜੇ ਇਹਨਾਂ ਨੇ ਕਰਨੇ ਸੀਗੇ ਕੰਮ, ਉਹਨਾਂ ਤੋਂ ਅਸੀਂ ਰੋਕ ਲਿਆ। ਇਹਦੇ ਇਲਾਵਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਸਾਡਾ ਮਜੀਠਾ 'ਚ ਕੇਸ ਸੀਗਾ, ਉਹ ਵੀ ਸਾਡੀ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਸਾਇੰਟੀਫਿਕਲੀ ਚੱਲਦੇ ਹੋਏ ਤਿੰਨ ਦੋਸ਼ੀਆਂ ਨੂੰ ਅਸੀਂ ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕਰ ਲਿਆ ਕਿ ਜਿਹੜਾ ਸਾਡਾ ਮਜੀਠਾ ਦਾ ਜਿਹੜਾ ਗਨ ਪੁਆਇੰਟ ਤੇ ਉੱਥੇ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਲੂਟ ਦੀ, ਤੇ ਉੱਥੇ ਇੱਕ ਜਿਹੜਾ ਕਰਿੰਦਾ ਹੈਗਾ ਪੈਟਰੋਲ ਪੰਪ ਦਾ, ਉਹਦੀ ਡੈਥ ਹੋ ਗਈ ਸੀਗੀ ਤੇ ਇੱਕ ਦੇ ਜਬਾੜੇ 'ਚ ਸੱਟ ਲੱਗੀ ਸੀਗੀ। ਅਸੀਂ ਤਿੰਨ ਦੋਸ਼ੀਆਂ ਨੂੰ ਆਈਡੈਂਟੀਫਾਈ ਕਰ ਲਿਆ ਤੇ ਅਸੀਂ ਇਹਨਾਂ ਨੂੰ ਵੀ ਬਹੁਤ ਹੀ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ। ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ।
ਗ੍ਰਨੇਡ ਦੋ ਫੜੇ ਗਏ ਕਿ ਇੱਕ ਫੜਿਆ ਗਿਆ?
ਇੱਕ ਗ੍ਰੇਨੇਡ ਫੜਿਆ ਗਿਆ ਜੀ।
ਸਰ, ਇਹ ਲੱਗਦਾ Pakistan ਤੋਂ ਆਇਆ, ਕਿਉਂਕਿ ਉਹ ਬਿਲਕੁਲ ਭਾਰਤ Pakistan ਸਰਹੱਦ ਦੇ ਨਾਲ ਦਾ ਰਹਿਣ ਵਾਲਾ ਸੀ।
ਬਿਲਕੁਲ ਜੀ, ਅਸੀਂ ਇਹਨਾਂ ਦੀ ਇੰਟਰੋਗੇਸ਼ਨ ਚੋਂ ਇਹੀ ਪਤਾ ਕੀਤਾ ਸੀਗਾ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਇਹ ਜਿਹੜਾ ਡਰੋਨ ਹੈਗਾ, ਇਹ ਡਰੋਨ ਰਾਹੀਂ ਜਿਹੜਾ ਇਹ ਆਇਆ ਸੀਗਾ ਗ੍ਰੇਨੇਡ, ਇਹਨਾਂ ਨੂੰ ਰਿਟਰੀਵ ਕੀਤਾ ਤੇ ਇਹਨਾਂ ਨੇ ਆਪਣੇ ਘਰੇ ਰੱਖ ਲਿਆ ਸੀਗਾ। ਤੇ ਸਾਡੇ ਕੋਲ ਲੋਕਾਂ ਦੇ ਸਹਿਯੋਗ ਨਾਲ ਇਨਫੋਰਮੇਸ਼ਨ ਪਹੁੰਚੀ ਕਿ ਇਹ ਮਾੜੇ ਬੰਦੇ ਨੇ, ਇਹਨਾਂ ਨੇ ਕੁਛ ਨਾ ਕੁਛ ਵਾਰਦਾਤ ਕਰਨੀ ਹੈ ਤੇ ਇਹਨਾਂ ਨੂੰ ਐਪਰੀਹੈਂਡ ਕੀਤਾ ਜਾਵੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਮਨਸੂਬੇ ਸੀਗੇ, ਉਹਨਾਂ ਚੋਂ ਇਹਨਾਂ ਨੂੰ ਸਫਲ ਨਹੀਂ ਹੋਣ ਦਿੱਤਾ।
ਸਰ, ਕੱਲ੍ਹ ਅਜਨਾਲੇ ਅਟੈਕ ਹੋਇਆ ਕਿ ਗ੍ਰਨੇਡ ਕਿ ਨਹੀਂ ਹੋਇਆ?
ਦੇਖੋ ਜੀ, ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਰਿਊਮਰਸ ਉੱਠ ਰਹੀਆਂ ਨੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਬਹੁਤ ਹੀ ਪ੍ਰੋਫੈਸ਼ਨਲ ਢੰਗ ਨਾਲ ਕੰਮ ਕਰ ਰਹੀ ਹੈ। We ensure safety and security to all our citizens. ਅਸੀਂ ਵਚਨਬੱਧ ਹੈ ਕਿ ਅਸੀਂ ਸਾਰੇ ਹੀ ਜਿਹੜੇ ਸਾਡੇ ਸਿਟੀਜ਼ਨਸ ਨੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ, ਉਹਨਾਂ ਨੂੰ ਸੇਫਟੀ ਤੇ ਸਿਕਿਉਰਿਟੀ ਦੇਵਾਂਗੇ।
ਪੋਸਟ ਵਾਇਰਲ ਹੋ ਰਹੀ ਹੈ, ਉਸ ਚੀਜ਼ ਦੀ ਵੀ ਜਾਂਚ ਕੀਤੀ ਜਾਵੇਗੀ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ ਜਿਹਦੀ ਜ਼ਿੰਮੇਵਾਰੀ ਲਈ ਜਾ ਰਹੀ ਹੈ।
ਬਿਲਕੁਲ ਜੀ। ਬਿਲਕੁਲ ਜੀ, ਜਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਬਿਲਕੁਲ ਬਰੀਕੀ ਨਾਲ ਜਿਹੜੀ ਹੈਗੀ ਆ ਉਹ ਆਇਡੈਂਟੀਫਾਈ ਕਰਦੇ ਹਾਂ, ਤਾਂ ਜੋ ਜਿਹੜੀ ਇਦਾਂ ਦੀ ਮਿਸਕਮਿਊਨੀਕੇਸ਼ਨ ਜਿਹੜੀ ਲੋਕਾਂ 'ਚ ਰਿਊਮਰ ਫੈਲਾਏ ਜਾਂਦੇ ਆ, ਉਹ ਨਾ ਹੋਣ।
ਬਹੁਤ ਵੱਡੇ ਲੀਡਰ ਨੇ ਬਿਕਰਮ ਮਜੀਠੀਆ, ਬਿਕਰਮ ਮਜੀਠੀਆ ਬਹੁਤ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਪੋਸਟ ਕੀਤੀ ਗਈ ਹੈ ਉਸ ਗ੍ਰਨੇਡ ਜਿਹੜਾ ਅਟੈਕ ਹੋਇਆ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ? ਉਹ ਤਾਂ ਅਸੀਂ ਕਹਿ ਨਹੀਂ ਸਕਦੇ ਸੋਸ਼ਲ ਮੀਡੀਆ ਤੇ ਵਾਇਰਲ, ਉਹ ਤਾਂ ਇੱਕ ਬਹੁਤ
ਦੇਖੋ ਜੀ, ਦੇਖੋ ਜੀ, ਜਿਹੜੀਆਂ ਚੀਜ਼ਾਂ ਜੇ ਕੋਈ ਹੁੰਦੀ ਹੈ, ਅਸੀਂ ਸਾਇੰਟੀਫਿਕਲੀ, ਪ੍ਰੋਫੈਸ਼ਨਲੀ ਪੰਜਾਬ ਪੁਲਿਸ ਜਿਹੜੀ ਹੈ ਹਮੇਸ਼ਾ ਕੰਮ ਕਰਦੀ ਹੈ ਤੇ ਜੇ ਇਦਾਂ ਦੀ ਕੋਈ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ in due course of time share ਕਰ ਦਿੱਤੀ ਜਾਏਗੀ, ਬਟ ਐਜ਼ ਸੱਚ ਇਦਾਂ ਦੀ ਕੋਈ ਚੀਜ਼ ਸਾਡੇ ਸਾਹਮਣੇ ਨਹੀਂ ਹੈ।
ਰਾਜਾ ਵੜਿੰਗ ਨੇ ਵੀ ਇਹਦੇ ਤੇ ਲਿਖ ਦਿੱਤਾ ਜੀ।
ਸਰ, ਇਹ ਜਿਹੜਾ ਹੁਣ ਗ੍ਰਨੇਡ ਡਿਫਿਊਜ਼ ਕਰ ਦਿੱਤਾ ਗਿਆ ਹੈ ਔਰ ਕਿਆ ਇੱਕੋ ਗ੍ਰਨੇਡ ਆਇਆ ਸੀ ਕਿ ਹੋਰ ਵੀ ਗ੍ਰਨੇਡ ਆਏ ਸੀ?
ਬਿਲਕੁਲ ਜੀ। ਇੱਕੋ ਗ੍ਰੇਨੇਡ ਆਇਆ ਸੀਗਾ ਜੀ। ਜਦੋਂ ਸਾਨੂੰ ਇਹਦੇ ਘਰੋਂ ਇਹ ਰਿਕਵਰ ਹੋਇਆ, ਅਸੀਂ ਆਪਣੀ ਬੰਬ ਡਿਸਪੋਜ਼ਲ ਟੀਮ ਨੂੰ ਉੱਥੇ ਭੇਜਿਆ ਤੇ ਇਹਨੂੰ ਅਸੀਂ ਬਿਲਕੁਲ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਡਿਫਿਊਜ਼ ਕਰਕੇ ਡਿਸਟਰੋਏ ਕਰ ਦਿੱਤਾ।
ਸਰ, ਪੁੱਛਗਿੱਛ ਕੀਤੀ ਜਾ ਰਹੀ ਹੈ, ਕੋਈ ਹੋਰ ਵੀ ਇਹਦੇ ਚ ਬਰਾਮਦਗੀ ਹੋ ਸਕਦੀ ਹੈ ਕੋਈ?
ਬਿਲਕੁਲ ਜੀ, ਇਹਨਾਂ ਦੇ ਜਿਹੜੇ Happy ਪਾਸ਼ੀਆਂ ਦੇ ਜਿਹੜੇ ਐਸੋਸੀਏਟਸ ਨੇ, ਅਸੀਂ ਉਹਨਾਂ ਦੀ ਵੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੇ ਕੋਲ ਹੋਰ ਵੀ ਲੀਡਸ ਨੇ ਤੇ ਜਿਹੜੇ ਇਹਨਾਂ ਦੇ ਹੋਰ ਵੀ ਮੈਂਬਰਸ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ।
ਸਰ, ਇੱਕ